ਕੁਦਰਤੀ ਆਫਤ ਹੜ੍ਹ ਕਾਰਨ ਹੋਏ ਨੁਕਸਾਨ ਤੋਂ ਹਰ ਵਰਗ ਦੇ ਲੋਕ ਪ੍ਰਭਾਵਿਤ ਹੋਏ ਹਨ, ਪਰ ਇਹ ਦੇਖਿਆ ਗਿਆ ਹੈ ਕਿ ਸਮਾਜ ਭਲਾਈ ਸੰਸਥਾਵਾਂ ਗਰੀਬੀ ਰੇਖਾ ਤੋਂ ਹੇਠਾਂ ਰਹਿਣ ਵਾਲੇ ਲੋਕਾਂ ਵੱਲ ਜ਼ਿਆਦਾ ਧਿਆਨ ਦੇ ਰਹੀਆਂ ਹਨ, ਪਰ ਪ੍ਰਭਾਵਿਤ ਹੋਏ ਮੱਧ ਵਰਗ ਦੇ ਲੋਕਾਂ ਵੱਲ ਘੱਟ ਧਿਆਨ ਦਿੱਤਾ ਜਾ ਰਿਹਾ ਹੈ। ਉਪਰੋਕਤ ਸ਼ਬਦ ਚੱਬੇਵਾਲ ਹਲਕੇ ਦੇ ਵੱਖ-ਵੱਖ ਪਿੰਡਾਂ ਲਈ ਰਾਸ਼ਨ ਵੰਡਦੇ ਹੋਏ ਸਾਬਕਾ ਕੌਂਸਲਰ ਨੀਤੀ ਤਲਵਾੜ ਨੇ ਕਹੇ। ਨੀਤੀ ਤਲਵਾੜ ਨੇ ਕਿਹਾ ਕਿ ਪਿਛਲੇ ਕਈ ਦਿਨਾਂ ਤੋਂ ਹੜ੍ਹਾਂ ਕਾਰਨ ਸਮੱਸਿਆਵਾਂ ਦਾ ਸਾਹਮਣਾ ਕਰ ਰਿਹਾ ਪੰਜਾਬ, ਇਸ ਪੰਜਾਬ ਵਿੱਚ ਪੰਜਾਬ ਦੇ ਲੋਕ ਆਪਣੇ ਪੱਧਰ ਤੇ ਇਹਨਾਂ ਸਮੱਸਿਆਵਾਂ ਨੂੰ ਚੁਣੌਤੀ ਦੇ ਰਹੇ ਹਨ, ਇਹ ਪੰਜਾਬੀਆਂ ਦਾ ਅਸਲੀ ਰੂਪ ਹੈ। ਉਹਨਾਂ ਕਿਹਾ ਕਿ ਜਦੋਂ ਦੇਸ਼ ਦੇ ਕਿਸੇ ਵੀ ਕੋਨੇ ਵਿੱਚ ਕੋਈ ਸਮੱਸਿਆ ਆਉਂਦੀ ਹੈ ਤਾਂ ਪੰਜਾਬੀ ਉਹਨਾਂ ਦੀ ਮਦਦ ਕਰਦੇ ਹਨ, ਪਰ ਇਹ ਸਮੱਸਿਆ ਸਾਡੇ ਆਪਣੇ ਘਰ ਵਿੱਚ ਹੈ, ਇਸ ਲਈ ਅਸੀਂ ਕਿਵੇਂ ਪਿੱਛੇ ਰਹਿ ਸਕਦੇ ਹਾਂ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਸਰਕਲ ਪ੍ਰਧਾਨ ਜਗਤਾਰ ਸਿੰਘ, ਸਰਦਾਰ ਭੁਪਿੰਦਰ ਸਿੰਘ, ਇਕਬਾਲ ਸਿੰਘ, ਗੋਪੀ, ਸੁਖਦੇਵ ਸਿੰਘ, ਸੰਜੀਵ ਥਾਪਰ, ਜਸਵਿੰਦਰ ਸਿੰਘ ਸੋਨੀ, ਪ੍ਰਿਆ ਸੈਣੀ, ਕਰਿਸ਼ਨਾ ਥਾਪਰ, ਰੋਜ਼ੀ ਬਦਵਨ, ਸੀਮਾ ਚੌਹਾਨ, ਪੰਡਤ ਅਸ਼ੀਸ਼ ਸ਼ਰਮਾ, ਰਜਨੀ ਤਲਵਾੜ, ਮੁਸਕਾਨ ਪਰਾਸ਼ਰ, ਅਵਤਾਰ ਸਿੰਘ ਸੋਨੀ ਸੰਗਾ, ਸੋਢੀ ਰਾਜਪੁਰ ਪਾਈਆਂ, ਜਸਵਿੰਦਰ ਸਿੰਘ ਸਾਬਕਾ ਸਰਪੰਚ, ਸੋਨੂ ਮੁਖਲਿਆਣਾ, ਰਾਣੀ ਪੰਡੋਰੀ ਕੱਦ, ਲਵ ਕੁਮਾਰ ਮੁਖਲਿਆਣਾ, ਰਵਿੰਦਰ ਕੁਮਾਰ ਮੁਖਲਿਆਣਾ ਆਦਿ ਹਾਜ਼ਰ ਸਨ। ਕੈਮਰਾਮੈਨ ਮਨਿੰਦਰ ਸਿੰਘ ਸੈਣੀ ਦੇ ਨਾਲ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਵਿੰਦਰ ਸਿੰਘ ਪੁੰਗਰਨੀ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮੈਡਮ ਨੀਤੀ ਤਲਵਾਰ ਜੀ ਅਤੇ ਸੰਜੀਵ ਤਲਵਾਰ ਸਾਹਿਬ, ਉਹਨਾਂ ਦਾ ਬਹੁਤ ਮਿਹਰਬਾਨੀ ਹੈ ਸਾਨੂੰ ਕਿ ਜਿਨ੍ਹਾਂ ਨੇ ਸਾਡੇ ਇੱਕ ਫੋਨ ਦੇ ਫੋਨ ਦੇ ਕਾਲ ਦੇ ਉੱਤੇ, ਮੈਂ ਉਹਨਾਂ ਨੂੰ ਚਾਲੀ ਪੰਤਾਲੀ ਕਿੱਟਾਂ ਕਿਹਾ ਸੀ ਇਹ, ਲੇਕਿਨ ਪੰਜਾਹ ਤੋਂ ਵੀ ਵੱਧ ਕਿੱਟਾਂ ਲੈ ਕੇ ਆਏ ਸਾਡੇ ਪਿੰਡ ਵਿੱਚ। ਇਹਨਾਂ ਨੇ ਜੋ ਵੀ ਸਾਡੇ ਹੜ੍ਹ ਪੀੜਤ ਹੋਏ ਸੀਗੇ ਗਰੀਬ ਪਰਿਵਾਰ, ਉਹਨਾਂ ਨੂੰ ਸੁੱਕਾ ਰਾਸ਼ਨ ਵੰਡਿਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿੱਥੇ ਵੀ ਇਹ ਸਾਨੂੰ ਹੁਕਮ ਲਾਓਗੇ, ਅਸੀਂ ਇਹਨਾਂ ਦੇ ਨਾਲ ਖੜੇ ਹਾਂ। ਧੰਨਵਾਦ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਡਮ ਹੁਣੀ ਸਾਡੇ ਪਿੰਡ ਪਹੁੰਚੇ ਆ ਤਾਂ ਅਸੀਂ ਇਹਨਾਂ ਦਾ ਬਹੁਤ ਸ਼ੁਕਰ ਕਰ ਰਹੇ ਆ ਕਿ ਇਹਨਾਂ ਨੇ ਆਪਣੇ ਵੱਲੋਂ ਸਾਰੇ ਸਾਡੇ ਗਰੀਬ ਬੱਚਿਆਂ ਨੂੰ ਜਾਂ ਬੇਬੀਆਂ ਨੂੰ ਰਾਸ਼ਨ ਵੰਡਿਆ ਗਿਆ ਆ। ਇਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ। ਕੀ
ਅੱਜ ਅਸੀਂ ਪੰਡੋਰੀ ਕੱਦ ਲੋਕਾਂ ਦੇ ਫੋਨ ਕਾਲ ਤੇ ਆਏ ਸੀ। ਅਸੀਂ ਇੱਥੇ ਸੁੱਕਾ ਰਾਸ਼ਨ ਪ੍ਰੋਵਾਈਡ ਕਰਵਾਉਣ। ਇੱਥੋਂ ਸਾਨੂੰ ਫੋਨ ਗਿਆ ਸੀ ਕਿ ਪੰਤਾਲੀ ਕੁ ਪਰਿਵਾਰ ਹੈਗੇ ਆ ਜਿਨ੍ਹਾਂ ਨੂੰ ਜਿਨ੍ਹਾਂ ਤੱਕ ਪਹੁੰਚ ਨਹੀਂ ਹੋ ਸਕਦੀ ਸਕੀ ਕਿਸੇ ਤਰ੍ਹਾਂ ਵੀ ਪ੍ਰਸ਼ਾਸਨ ਦੀ ਜਾਂ ਐਨਜੀਓਜ਼ ਦੀ, ਕਿਸੇ ਤਰ੍ਹਾਂ ਦੀ ਹੋ ਸਕਦਾ ਕਿ ਨਹੀਂ ਪਹੁੰਚ ਸਕਿਆ ਕੋਈ, ਤੇ ਇਹਨਾਂ ਦੇ ਫੋਨ ਤੇ ਅਸੀਂ ਅੱਜ ਇਹਨਾਂ ਨੂੰ ਸੁੱਕਾ ਰਾਸ਼ਨ ਪ੍ਰੋਵਾਈਡ ਕਰਵਾਉਣ ਵਾਸਤੇ ਆਏ ਹਾਂ ਤੇ ਅਸੀਂ ਉਹ ਰਾਸ਼ਨ ਹੁਣੇ ਤੁਹਾਡੇ ਸਾਹਮਣੇ ਵੰਡ ਕੇ ਹਟੇ ਹਾਂ ਲੋਕਾਂ ਨੂੰ। ਤੇ ਪੰਤਾਲੀ ਕਿੱਟਾਂ ਇਹਨਾਂ ਨੇ ਕਹੀਆਂ ਸੀ ਤੇ ਮੇਰੇ ਹਿਸਾਬ ਨਾਲ ਪੰਜਾਹ ਕਿੱਟਾਂ ਲੱਗ ਗਈਆਂ, ਪਰ ਅਸੀਂ ਸੁੱਕਾ ਰਾਸ਼ਨ ਵੈਸੇ ਹੁਣ ਬੰਦ ਕਰ ਦਿੱਤਾ ਸੀਗਾ ਦੇਣਾ। ਇਹਨਾਂ ਦੇ ਫੋਨ ਤੇ ਅਸੀਂ ਦੁਬਾਰਾ।
ਅੱਜ ਦੇਣ ਪਹੁੰਚੇ। ਅਸੀਂ ਹੁਣ ਬੱਚਿਆਂ ਦੀ ਸਿੱਖਿਆ ਵੱਲ ਨੂੰ ਧਿਆਨ ਦੇ ਰਹੇ ਹਾਂ ਕਿ ਜਿਹੜੇ ਬੱਚਿਆਂ ਦਾ ਹੜ੍ਹ ਦੇ ਵਿੱਚ ਨੁਕਸਾਨ ਹੋਇਆ ਕਿਸੇ ਤਰ੍ਹਾਂ ਦਾ ਵੀ, ਜਾਂ ਕਿਤਾਬਾਂ ਦਾ, ਜਾਂ ਬੈਗ ਗਿੱਲੇ ਹੋ ਗਏ, ਜਾਂ ਸ਼ੂਜ਼ ਨਹੀਂ ਉਹਨਾਂ ਦੇ ਕੋਲ ਹੈਗੇ, ਰੁੜ ਗਏ ਆ, ਉਸ ਵੱਲ ਨੂੰ ਧਿਆਨ ਦੇ ਰਹੇ ਹਾਂ ਕਿ ਬੱਚੇ ਕਿਸੇ ਤਰ੍ਹਾਂ ਬੱਚਿਆਂ ਵਾਸਤੇ ਬਹੁਤ ਜ਼ਰੂਰੀ ਆ। ਤੇ ਰਾਸ਼ਨ ਪਾਣੀ ਦਾ ਅਸੀਂ ਬਿਲਕੁਲ ਬੰਦ ਕਰ ਦਿੱਤਾ ਸੀ, ਪਰ ਇਹਨਾਂ ਦੀ ਫੋਨ ਕਾਲ ਤੇ ਅਸੀਂ ਅੱਜ ਪੰਡੋਰੀ ਪਹੁੰਚੇ ਹਾਂ।